ਕੋ ਮੁਸਲਮਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜੀਆਂ ਦੇ ਦਰਬਾਰ ਵਿੱਚ ਆਉਂਦਾ ਹੈ ਉਹ ਆ ਕੇ ਸੇਵਾਦਾਰਾਂ ਨੂੰ ਪੁੱਛਦਾ ਮੀਰੀ ਪੀਰੀ ਦਾ ਮਾਲਕ ਕੌਣ ਹੈ ਕਹਿੰਦੇ ਭਾਈ ਉਤਮ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ ਸ਼ਾਮ ਨੂੰ ਦੀਵਾਨ ਵਿੱਚ ਆਉਂਦੇ ਨੇ ਉਹ ਕਹਿੰਦਾ ਦੀਵਾਨ ਕਿੱਥੇ ਲੱਗਦਾ ਹੈ ਸੇਵਾਦਾਰ ਨੇ ਕਿਹਾ ਫਲਾਨੀ ਜਗ੍ਹਾ ਤੇ ਉਹ ਮੁਸਲਮਾਨ ਉੱਥੇ ਬਹਿ ਗਿਆ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਪਾਦਸ਼ਾਹ ਦਰਬਾਰ ਚਾਹੇ ਇਹ ਮੁਸਲਮਾਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਖਲੋਇਆ ਹੱਥ ਜੋੜ ਕੇ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਕੱਲਿਆ ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ ਉਹਨੇ ਦੱਸ ਦਿੱਤਾ ਇਹ ਤੋਂ ਅੱਗੇ ਉਹਨੇ ਜਵਾਬ ਦਿੱਤਾ ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ ਜੇ ਖੁਦਾ ਨੂੰ ਮਿਲਣਾ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਾ ਬਾਦਸ਼ਾਹ ਕਹਿੰਦੇ ਤੂੰ ਕੀ ਚਾਹੁੰਦੇ ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਰਜਿਆ ਤੇ ਸਾਧ ਸੰਗਤ ਭਗਤਾਂ ਕੀ ਚਾਲ ਨਰਾਲੀ ਚੱਲਣਾ ਨਰਾਲੀ ਭਗਤਾਂ ਕੇਰੀ ਵਿਖਮ ਮਾਰਗ ਚੱਲਣਾ ਲੱਭ ਲੋਗ ਅਹੰਕਾਰ ਦਾ ਕ੍ਰਿਸ਼ਨਾ ਬਹੁਤ ਨਹੀਂ ਬੁੱਲਣਾ ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਰੱਖਦੀ ਉਹ ਫਕੀਰ ਬੋਲਿਆ ਮੁਸਲਮਾਨ ਕਹਿੰਦਾ ਜੀ ਕੁਝ ਨਹੀਂ ਚਾਹੀਦਾ ਇੱਕੋ ਚੀਜ਼ ਚਾਹੀਦੀ ਹੈ ਜਾਨੀ ਕੋ ਜਾਨੀ ਮਿਲਾ ਦਿਓ ਮੇਰਾ ਨਾਮ ਜਾਨੀ ਖਾਨ ਹੈ ਮੈਨੂੰ ਉਸ ਮਾਲਕ ਅੱਲਾ ਨਾਲ ਮਿਲਾ ਦਿਓ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਪਾਦਸ਼ਾਹ ਕਹਿੰਦੇ ਫਿਰ ਦੱਸ ਕੀ ਚਾਹੀਦਾ ਦੂਜੀ ਵਾਰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਹਜ਼ੂਰ ਕਹਿੰਦੇ ਫਿਰ ਬੋਲ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਛੇਵੇਂ ਪਾਦਸ਼ਾਹ ਨੇ ਕਿਹਾ ਬਿਰੀ ਜੰਨ ਇਹਨੂੰ ੱੱਕੇ ਮਾਰ ਕੇ ਬਾਹਰ ਕੱਢ ਜਲ ਗੁਰੂ ਦਰਬਾਰ ਤੋਂ ਬਾਅਦ ਇਹਨੂੰ ੱੱਕੇ ਮਾਰ ਕੇ ਬਾਹਰ ਕੱਢ ਐਨੀ ਗੱਲ ਕਹੀ ਪੂਰੀ ਸੰਗਤ ਵੇਖਣ ਲੱਗ ਪਈ ਮਹਾਰਾਜ ਆਹ ਕਿਹੜੀ ਘੁਰਮਤ ਹੋਈ ਇੱਕ ਬੰਦਾ ਕਹਿੰਦਾ ਰੱਬ ਨਾਲ ਮਿਲਾ ਦਿਓ ਤੁਸੀਂ ਕਹਿੰਦੇ ੱੱਕੇ ਮਾਰ ਕੇ ਬਾਹਰ ਕੱਢੋ ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ ਸਾ ਸੰਗਤ ਇਹ ਉਹ ਪੇਪਰ ਹੈ ਜਿਹਦੇ ਵਿੱਚੋਂ ਵੱਡੇ ਵੱਡੇ ਤਕੜੇ ਤਕੜੇ ਫੇਲ ਹੋ ਜਾਂਦੇ ਨੇ ਮੈਂ ਕ੍ਰਿੰਦਰ ਵਾਰਸੇਵ ਤੋਂ ਵੀ ਇਹ ਲਾਈਵ ਕਥਾ ਕਹੀ ਗੁਰਮਤ ਦੇ ਅੰਦਰ ਗੁਰੂ ਦਾ ਸਿਲੇਬਸ ਐਸਾ ਜਿਹੜਾ ਪੜਾਇਆ ਵੀ ਜਾਂਦਾ ਤੇ ਕਈ ਵਾਰ ਗੁਰੂ ਐਦਾਂ ਦੇ ਸਵਾਲ ਪਾ ਦਿੰਦਾ ਜਿਹੜੇ ਕਰਾਏ ਨਹੀਂ ਹੁੰਦੇ ਜਿਵੇਂ ਐਗਜ਼ਾਮਿਨੇਸ਼ਨ ਹਾਲ ਵਿੱਚ ਰੌਲਾ ਪੈਂਦਾ ਨਾ ਕਈ ਵਾਰ ਆਹ ਪੇਪਰ ਬਾਹਰੋਂ ਆ ਗਿਆ ਜੀ ਇਹ ਤੇ ਕਰਾਇਆ ਹੀ ਨਹੀਂ ਐਦਾਂ ਗੁਰੂ ਦੇ ਘਰ ਵਿੱਚ ਵੀ ਹੁੰਦਾ ਕੁਝ ਸਵਾਲ ਗੁਰੂ ਨੇ ਕਰਾਏ ਨਹੀਂ ਪਰ ਸਿੱਖ ਨੂੰ ਪਾ ਦਿੰਦਾ ਲੈ ਸਿੱਖਾ ਹੁਣ ਤੂੰ ਆਪੇ ਘਾਡੇ ਦਾ ਸਵਾਲ ਲਾ ਅੱਜ ਛੇਵੇਂ ਪਾਤਸ਼ਾਹ ਨੇ ਉਹ ਸਵਾਲ ਪਾਤਾ ਜਿਹਦੇ ਬਾਰੇ ਸਭ ਕਹਿਣਾ ਤਾਂ ਗੱਲ ਹੀ ਨਹੀਂ ਹੈ ਗੁਰਮਤਿ ਇਹ ਕੋਈ ਗੁਰਮਤਿ ਕੱਲ ਲੈ ਇੱਥੇ ਕਿਸੇ ਬੰਦੇ ਨੂੰ ਬਾਹਰ ਕੱਢ ਦਿਓ ਧੱਕੇ ਮਾਰ ਕੇ ਤਾਂ ਇਹ ਗੁਰਮਤਿ ਵਿੱਚ ਹੈ ਹੀ ਨਹੀਂ ਛੇਵੇਂ ਪਾਤਸ਼ਾਹ ਕਹਿੰਦੇ ਧੱਕੇ ਮਾਰ ਕੇ ਬਾਹਰ ਕੱਢੋ ਬੀਬੀ ਚੰਦ ਨੇ ਧੱਕੇ ਮਾਰੇ ਉਸ ਮੁਸਲਮਾਨ ਫਕੀਰ ਨੂੰ ਪਰਾਂ ਬਾਹਰ ਕੱਢ ਦਿੱਤਾ ਜਿੱਥੇ ਉਹਨੂੰ ੱੱਕੇ ਮਾਰ ਕੇ ਛੱਡਿਆ ਉੱਥੇ ਬਹਿ ਗਿਆ ਰਾਤ ਲੰਘ ਗਈ ਸਵੇਰ ਹੋਈ ਵੇਖੋ ਗੁਰੂ ਕਿੰਨਾ ਖਿਆਲ ਰੱਖਦਾ ਹੈ ਕਹਿੰਦੇ ਛੇਵੇਂ ਪਾਤਸ਼ਾਹ ਆਏ ਆਉਂਦੇ ਹਮ ਬਿਦੀ ਚੰਦ ਨੂੰ ਕੋਲ ਬੁਲਾਇਆ ਕਹਿੰਦੇ ਬਿਦੀ ਚੰਦ ਉਹ ਮੁਸਲਮਾਨ ਚਲਾ ਗਿਆ ਬਿਦੀ ਚੰਦ ਕਹਿੰਦੇ ਨਹੀਂ ਮਹਾਰਾਜ ਜਿੱਥੇ ਉਹਨੂੰ ੱੱਕੇ ਮਾਰ ਕੇ ਰਾਤੀ ਛੱਡਿਆ ਮਹਾਰਾਜ ਉੱਥੇ ਬੈਠਾ ਕਹਿੰਦੇ ਅੱਛਾ ਫਿਰ ਹਜ਼ੂਰ ਨੇ ਪਿਆਰ ਨਾਲ ਪੁੱਛਿਆ ਜੀ ਓਨੇ ਕੋਈ ਸ਼ੱਕਿਆ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਪਾਤਸ਼ਾਹ ਕਹਿੰਦੇ ਓਨੇ ਕੋਈ ਸ਼ੱਕਿਆ ਕਹਿੰਦੇ ਮਹਾਰਾਜ ਨਹੀਂ ਮੈਂ ਰੱਤੀ ਕਈ ਵਾਰ ਓਦੇ ਵੱਲ ਗਿਆ ਸਵੇਰੇ ਉੱਠ ਕੇ ਵੀ ਓਦੇ ਵੱਲੋਂ ਵੇਖ ਕੇ ਆਏ ਮਹਾਰਾਜ ਹੁਣ ਤਾਂ ਰਾਤ ਨਾਲ ਉਹਦੀ ਆਵਾਜ਼ ਧੀਮੀ ਹੋ ਗਈ ਹੈ ਉਹਦਾ ਗਲਾ ਸੁੱਕ ਗਿਆ ਹੈ ਉਹਦੀਆਂ ਅੱਖਾਂ ਦੇ ਅਥਰੂ ਸੁੱਕ ਗਏ ਨੇ ਪਰ ਹਜੇ ਵੀ ਹੌਲੀ-ਹੌਲੀ ਕਹੀ ਜਾਂਦਾ ਜਾਨੀ ਕੋ ਜਾਨੀ ਮਿਲਾ ਦੋ ਜਾਨੀ ਕੋ ਜਾਨੀ ਮਿਲਾ ਦੋ ਮਹਾਰਾਜ ਮੈਨੂੰ ਕੋਈ ਪਾਗਲ ਜਿਆ ਜਾਪਦਾ ਹੈ ਹਜ਼ੂਰ ਹੱਸ ਪਏ ਕਹਿੰਦੇ ਬਿਦੀ ਚੰਦ ਉਹ ਪਾਗਲ ਨਹੀਂ ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ ਉਹ ਪਾਗਲ ਨਹੀਂ ਉਹਦੀ ਵਸਤਾ ਉਹ ਹੈ ਜਿਹਨੂੰ ਕਹਿੰਦੇ ਨੇ ਲੋਕ ਕਹੈ ਕਬੀਰ ਬੋ ਰਾਨਾ ਕਬੀਰ ਦਾ ਮਰਮ ਰਾਮ ਪਹਿਚਾਨਾ ਉਹਦੀ ਗੱਲ ਤੇ ਰੱਬ ਦੀ ਗੱਲ ਇਹ ਵਖਰੀ ਹੈ ਬਿਦਿਚੰਦ ਜਦ ਵੇਖ ਕੇ ਆ ਉਹ ਉੱਥੇ ਬੈਠਾ ਹੈ ਬਿਦਿਚੰਦ ਵੇਖ ਆਏ ਪਾਦਸ਼ਾਹ ਉਸੇ ਜਗ੍ਹਾ ਤੇ ਬੈਠਾ ਹੈ ਹਜ਼ੂਰ ਨੇ ਕਿਹਾ ਉਹਦੇ ਅੱਗੇ ਪਰਦਾ ਕਰ ਦਿਓ ਨਾ ਉਹਨੂੰ ਸੰਗਤ ਦਿਸੇ ਤੇ ਨਾ ਸੰਗਤ ਉਹਨੂੰ ਵੇਖੇ ਕਿੰਦੇ ਮਹਾਰਾਜ 7 ਵਜੇ ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਨ ਦਿੱਤਾ ਗਿਆ ਸਾਰਾ ਦਿਨ ਉਹ ਪਰਦੇ ਦੇ ਉਹਲੇ ਬੈਠਾ ਰਿਹਾ ਸ਼ਾਮਾਂ ਪਈਆਂ ਰਾਤ ਲੰਘ ਗਈ ਹਜ਼ੂਰ ਨੇ ਬਿਦੀ ਚੰਦ ਦੀ ਡਿਊਟੀ ਲਾਈ ਬਿਦੀ ਚੰਦ ਇਹਨੂੰ ਪ੍ਰਸ਼ਾਦਾ ਪਾਣੀ ਪੋਛ ਉਹ ਕੋਈ ਜਵਾਬ ਨਾ ਦੇਵੇ ਨਾ ਉਹਨੇ ਕੋਈ ਖਾਧਾ ਹੈ ਨਾ ਕੁਝ ਪੀਤਾ ਹੈ ਨਾ ਉਹਦੀਆਂ ਥਾਂ ਵਿੱਚ ਨੀਂਦ ਬਸ ਰੋ ਰੋ ਕੇ ਗਲਾ ਸੁੱਕ ਗਿਆ ਅੱਖਾਂ ਦੇ ਅਥਰੂ ਮੁੱਕ ਗਏ ਨੇ ਕਦੇ ਕਦਾਈ ਜ਼ੁਬਾਨ ਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਜੰਨੀ ਕੋ ਜੰਨੀ ਮਿਲਾ ਦੋ ਜੰਨੀ ਕੋ ਜੰਨੀ ਮਿਲਾ ਦੋ ਭਾਈ ਬੀਦੀ ਚੰਦ ਕਈ ਵਾਰ ਵੇਖਦੇ ਰਹੇ ਜਦੋਂ ਤੀਜੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਵੇਰੇ ਦਰਬਾਰ ਜਾਏ ਬੀਦੀ ਚੰਦ ਅੱਖਾਂ ਪਰ ਕੇ ਰੋ ਪਏ ਮਹਾਰਾਜ ਉਹ ਕੈਸਾ ਇਨਸਾਨ ਹੈ ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ ਮਹਾਰਾਜ ਫੋਟੇਂ ਇਂ ਲੱਗਦਾ ਹੈ ਜਿਵੇਂ ਜੰਨੀ ਕੋ ਜੰਨੀ ਮਿਲਾ ਦੋ ਕਹਿੰਦੇ ਉਹਨੇ ਮਰ ਜਾਣਾ ਹੈ ਮਹਾਰਾਜ ਉਹਦੀ ਹਾਲਤ ਵੇਖੀ ਨੀ ਉਹ ਜਾਨਦੀ ਛੇਵੇਂ ਪਾਦਸ਼ਾਹ ਤਰਸ ਦੇ ਘਰ ਵਿੱਚ ਆਏ ਆਪ ਪਾਦਸ਼ਾਹ ਤਖਤ ਸੰਧਾ ਸੁਣ ਤੋਠੇ ਸਿੱਧੇ ਹੀ ਉਸ ਮੁਸਲਮਾਨ ਫਕੀਰ ਵੱਲ ਗਏ ਨਾਲ ਗੁਰੂ ਦੇ ਸਿੱਖ ਜਾਂਦਿਆਂ ਹਜ਼ੂਰ ਨੇ ਕਿਹਾ ਪਰਦਾ ਹਟਾ ਦੇ ਉਹ ਤਣੀ ਹੋਈ ਕਨਾਤ ਪਰਦਾ ਹਟਾ ਦਿੱਤਾ ਗਿਆ ਪਾਦਸ਼ਾਹ ਸਨਮਖ ਲੋਕ ਕੇ ਕਹਿੰਦੇ ਜੰਨੀ ਖਾਨ ਖੁਦਾ ਨੂੰ ਮਿਲਣਾ ਹੈ ਇਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ ਹੈ ਉੱਠ ਕੇ ਖਲੋ ਜੰਨੀ ਖਨ ਇਕਦਮ ਖਲੋ ਗਿਆ ਮਹਾਰਾਜ ਮਿਲਣਾ ਹੈ ਪਾਦਸ਼ਾਹ ਨੇ ਕਿਹਾ ਅੱਜ ਹੀ ਮਿਲਣਾ ਹੈ ਕਹਿੰਦਾ ਜੀ ਅੱਜ ਹੀ ਮਿਲਾ ਦਿਓ ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ ਹੈ બસ ਫਿਰ ਇੰਜ ਲੱਗਾ ਜਿਵੇਂ ਉਹਦੇ ਸਰੀਰ ਵਿੱਚ ਕਿਤੇ ਕੋਈ ਤਾਕਤ ਆ ਗਈ ਹੋਵੇ ਹੱਥ ਜੋੜ ਕੇ ਸੁਚੇਤ ਹੋ ਕੇ ਕਹਿੰਦਾ ਮਹਾਰਾਜ ਹੁਣੇ ਮਿਲਾ ਦਿਓ ਛੇਵੇਂ ਪਾਤਸ਼ਾਹ ਨੇ ਕਿ ਜੇ ਫਿਰ ਹੁਣੇ ਹੀ ਮਿਲਣਾ ਜਾਨੀ ਖਾਨ ਔਰ ਦਰਿਆ ਵਗਦਾ ਜਾਂ ਜਾ ਕੇ ਛਾਲ ਮਾਰਦਾ ਬਸ ਇੰਨੀ ਗੱਲ ਸੁਣਨ ਦੀ ਧੇਰ ਸਿੱਖ ਤਵਾ ਨਹੀਂ ਕਹਿੰਦੀ ਐ ਉਹ ਜਾਨੀ ਖਾਨ ਮੁਸਲਮਾਨ ਨੇ ਨਾ ਅੱਗੇ ਵਿੱਚ ਵੇਖਿਆ ਨਾ ਪਿਛਾ ਵੇਖਿਆ ਨਾ ਕੁਝ ਸੋਚਿਆ ਨਾ ਕੋਈ ਸਮਝਿਆ ਇੰਨੀ ਗੱਲ ਸੁਣਦਿਆਂ ਸਾਰ ਉਹ ਤੇਜ ਤੂਫਾਨ ਦੀ ਤਰ੍ਹਾਂ ਦਰਿਆਵਲ ਭੱਜ ਗਿਆ ਸਾਰੇ ਸਿੱਖ ਵੇਖਦੇ ਨੇ ਏਕੀ ਕਹਾਣੀ ਹੋਈ ਰੱਬ ਨੂੰ ਮਿਲਾਉਣਾ ਹੈ ਹੁਣੇ ਮਿਲਾਉਣਾ ਹੈ ਜਦ ਦਰਿਆ ਗੇ ਸ਼ਾਲ ਮਾਰ ਇਦਾ ਮਤਲਬ ਪੂਰੇ ਵਿਸ਼ਵਾਸ ਨਾਲ ਆਇਆ ਹੈ ਪੂਰੇ ਇਰਾਦੇ ਨਾਲ ਆਇਆ ਹੈ ਸਾਥ ਸੰਗਤ ਆਪਣੇ ਮਨਾਂ ਚਾਤ ਮਾਰਿਓ ਕਈ ਕਈ ਸਾਲ ਸਾਡਾ ਇਰਾਦਾ ਨਿਉ ਬਣਦਾ ਕਦੇ ਮਨ ਕਹਿੰਦਾ ਅਮਰਤ ਛਕਲਾਂ ਫਿਰ ਕਹਿੰਦਾ ਨਹੀਂ ਬੱਚੇ ਵਿਆਹ ਲਈਏ ਫਿਰ ਅਮਰਤ ਛਕਲਾਂ ਨਹੀਂ ਅਜੇ ਕੰਮ ਰਹਿੰਦਾ ਆਪਾਂ ਰੱਦੇ ਵਿੱਚ ਪੱਕਿਆ ਹੀ ਨਹੀਂ ਲੈਂਦੇ ਰੱਦਾ ਪੱਕਾ ਨਹੀਂ ਰੱਬ ਉਦੋਂ ਮਿਲਦਾ ਜਦੋਂ ਇਰਾਦਾ ਪੱਕਾ ਹੋ ਜਾਂਦਾ ਹੈ ਇੱਕ ਵਿਦਵਾਨ ਲਿਖਦਾ ਆਸ਼ਕਾਰਾਂ ਨੋ ਨਿਸ਼ਾਨੀ ਐ ਪਿਸਰ ਆਹਾ ਸਰ ਰੰਗ ਜ਼ਰਦ ਚਸ਼ਮਤਰ ਕਮ ਗੁਫਤਨੋ ਕਮ ਖੁਰਦਨੋ ਖਵਾਬੇ ਹਰਾਮ ਦਸਤੇ ਸਰ ਇੰਤਜ਼ਾਰੀ ਬੇਕਰਾਜੀ ਇਹ ਨੋ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ ਵਾਲੇ ਦੀ ਉਹਦੇ ਅੰਦਰ ਬੇਕਰਾਜੀ ਰਹਿੰਦੀ ਹੈ ਕੋਈ ਸਿੱਧਾ ਰਾਹ ਦੱਸੇ ਮੈਂ ਹੁਣੇ ਹੀ ਜਾਵਾਂਗਾ ਉਹਨੂੰ ਇੰਤਜ਼ਾਰ ਰਹਿੰਦਾ ਹੈ ਕਦੇ ਕਦੇ ਉਹ ਵਿਰਾਗ ਵਿੱਚ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਸੋਚੀ ਪੈ ਜਾਂਦਾ ਹੈ ਕਦੇ ਉਹਦਾ ਰੰਗ ਪੀਲਾ ਫਰ ਜਾਂਦਾ ਹੈ ਕਦੇ ਕਦਾਈ ਉਹਦੀਆਂ ਅੱਖਾਂ ਵਿੱਚ ਆਪੇ ਅਥਰ ਉੱਤਰ ਆਉਂਦੇ ਨੇ ਉਹਨੂੰ ਭੁੱਖ ਘਟ ਲੱਗਦੀ ਹੈ ਉਹਦੀ ਨੀਂਦ ਘਟ ਜਾਂਦੀ ਹੈ ਉਹ ਬਹੁਤ ਘਟ ਬੋਲਦਾ ਬੁੱਤਾਂ ਸੋਣਾ ਉਹਦੇ ਲਈ ਹਰਾਮ ਹੋ ਜਾਂਦਾ ਹੈ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣਾ ਇਹ ਥੋੜੀ ਸਵੇਰੇ 9 ਵਜੇ ਤੱਕ ਸੁਪਨੇ ਲਈ ਜੋ ਸੁੱਤੇ ਪਿਆ ਰਾਤ ਨੂੰ 2:00 ਵਜੇ ਤੱਕ WhatsApp Facebook Playbook ਚਲਾਈ ਜੋ ਉਹਨਾਂ ਕੀ ਰੱਬ ਨੂੰ ਮਿਲਣਾ ਉਹਨਾਂ ਦਾ ਤੇ ਮਾਤੜਾ ਵਾਂਗ ਜਪਜੀ ਸਾਹਿਬ ਵਾਲੀ ਦਿਹਾੜੀ ਪੂਰੀ ਨਹੀਂ ਹੁੰਦੀ ਹੋਰ ਕੀ ਕਰ ਲੈਣਾ ਇੱਕ ਇੱਕ 2:00 ਵਜੇ ਤੱਕ net ਚਲਾਉਣ ਵਾਲਿਆਂ ਦਾ ਤਾਂ ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ ਰੱਬ ਨੂੰ ਮਿਲਣ ਦੀ ਤੇ ਕਹਾਣੀ ਬੜੀ ਦੂਰ ਹੈ ਇੰਤਜ਼ਾਰੀ ਵੇਖ ਰਹਾ ਜੀ ਦਸਤੇ ਸਰ ਛੇਵੇਂ ਪਾਤਸ਼ਾਹ ਨੇ ਕਿਹਾ ਜਾ ਦਰਿਆ ਦੇ ਛਾਲ ਮਾਰ ਦੇ ਉਹ ਬੰਦਾ ਤੂਫਾਨ ਦੀ ਤਰ੍ਹਾਂ ਭੱਜਿਆ ਸਭ ਸਿੱਖ ਵੇਖ ਕੇ ਹੈਰਾਨ ਹਜ਼ੂਰ ਨੇ ਕਿਹਾ ਬਿਦੀ ਚੰਦ ਉਹ ਜਿਹੜਾ ਦਰਿਆ ਵੱਲ ਭੱਜਿਆ ਹੈ ਬਿਦੀ ਚੰਦਾ ਉਹਨੇ ਛਾਲ ਮਾਰ ਦੇਣੀ ਹੈ ਉਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ ਜਾਓ ਛੇਤੀ ਉਹਦੇ ਮਗਰ ਜਾਓ ਉਹਨੂੰ ਡੁੱਬਣ ਨਾ ਦਿਓ ਆਪਣੇ ਮਨਾਂ ਚ ਇੱਕ ਵਿਚਾਰ ਕਰੀਏ ਇਹ ਮੇਰਾ ਵੀ ਇਸ ਤਰ੍ਹਾਂ ਰਿਹਾ ਹੈ ਅਜੇ ਅਸੀਂ ਸਾਰੇ ਰਸਤੇ ਦੇ ਪੰਦੀਆਂ ਸਾਸੰਗਤ ਜੇ ਕੋਈ ਵੇਖਦਾ ਹੋਵੇ ਤਾਂ ਸੇਵਾ ਵਧੀਆ ਕਰੀਦੀ ਹੈ ਕੋਈ ਨਾ ਵੇਖਦਾ ਹੋਵੇ ਸੇਵਿਆਂ ਦਾ ਤਰੀਕਾ ਬਦਲ ਜਾਂਦਾ ਹੈ ਕੋਈ ਸਾਹਮਣੇ ਹੋਵੇ ਪਾਠ ਉੱਚੀ ਕਰ ਲਈਦਾ ਹੈ ਕੋਈ ਕੋਲ ਨਾ ਹੋਵੇ ਤਾਂ ਉੰਜ ਅੱਖਾਂ ਨਾਲ ਹੀ ਲੰਘ ਜਾਂਦਾ ਹੈ ਸਾਸੰਗਤ ਕੋਈ ਸਾਹਮਣੇ ਸੁਣਦਾ ਹੋਵੇ ਅਜ ਵੀ ਕੋਈ ਸਿਰ ਪਾਠ ਉੱਚਾ ਕਰੀਦਾ ਹੈ ਨਾਮ ਵੇਖਦਾ ਹੋਵੇ ਅੱਖਾਂ ਨਾਲ ਹੀ ਪੜ ਕੇ ਲੰਘ ਜਾਈਏ ਤਰੀਕਾ ਬਦਲ ਜਾਂਦਾ ਹੈ ਸੰਸਾਰ ਨੂੰ ਵੇਖ ਕੇ ਸੇਵਾ ਕੁਝ ਹੋਰ ਹੋਰ ਮਨਾਂ ਚ ਹੱਥ ਮਾਰਿਓ ਸਾਡਾ ਤਜਰਬਾ ਹੈ ਸਾਥ ਸੰਗਤ ਜਦੋਂ ਸਮਾਗਮਾਂ ਵਾਸਤੇ ਸੇਵਾ ਇਕੱਠੀ ਕਰੋ ਨਾ ਮਾਇਆ ਕਿਉਂਕਿ ਮਾਇਆ ਨਾਲ ਚੱਲਦਾ ਕੰਮ ਬਹੁਤੇ ਲੋਕ ਤੁਹਾਨੂੰ ਐਸੇ ਮਿਲਣਗੇ ਕਿਸੇ ਕੋਲ ਪਰਤੀ ਵਾਸਤੇ ਜਾਓ ਉਹ ਕਹਿੰਦਾ ਇਹਨੇ ਕਿੰਨੇ ਦਿੱਤੇ ਗਵੰਡੀ ਨੂੰ ਪੁੱਛਦਾ ਆ ਇਹਨਾਂ ਨੇ ਕਿੰਨੇ ਦਿੱਤੇ ਨੇ ਜੇ ਉਹਨੇ 2100 ਦੀ ਪਰਚੀ ਕਢਾਈ ਮੇਰੀ 25 ਦੀ ਕੱਟ ਦਿਓ ਕਿਉਂ ਉਤੋਂ 400 ਵੱਧ ਦੇਣਾ ਉਹ 2500 ਰੁਪਏ ਦੀ ਪਰਚੀ ਗੁਰੂ ਵਾਸਤੇ ਨਹੀਂ ਉਹ ਸ਼ਰੀਕਾਂ ਗਵੰਡੀਆਂ ਲਈ ਘਟਾਈ ਹੈ ਉਹਦਾ 3100 ਮੇਰਾ 35 ਕਰ ਦਿਓ ਇਹਦਾ ਮਤਲਬ ਉਹ ਕਿਸੇ ਹੋਰ ਨੂੰ ਵੇਖ ਕੇ ਸੇਵਾ ਹੋਵੇ ਉਹ ਸੇਵਾ ਗੁਰੂ ਨਾਲ ਸਿੱਧੀ ਨਹੀਂ ਤੁਸੀਂ ਸ਼ਰੀਕਾਂ ਦੇ ਈਰਖਾ ਵਸ ਜਿੰਨੀ ਮਰਜ਼ੀ ਸੇਵਾ ਕਰ ਲਓ ਮਾਫ ਕਰਿਓ ਸ਼ਰੀਕਾਂ ਲਈ ਤਾਂ ਕਰ ਲਓਗੇ ਸਤਿਗੁਰੂ ਦੇ ਦਰ ਤੋਂ ਕੱਟੀ ਜਾਏਗੀ ਕਿਉਂਕਿ ਉਹ ਸੇਵਾ ਗੁਰੂ ਵਾਸਤੇ ਨਹੀਂ ਬੰਦਿਆਂ ਦੀ ਵੇਖ ਕੇ ਕਈ ਤੇ ਮੈਂ ਰਸੀਦਾ ਪਕੜ ਕੇ ਪੜਦੇ ਵੇਖੇ ਨੇ ਉਹਨੇ ਕਿੰਨੇ ਦਿੱਤੇ ਉਹਨੇ ਕਿੰਨੇ ਦਿੱਤੇ ਛੇਵੇਂ ਪਾਤਸ਼ਾਹ ਨੇ ਕਿਹਾ ਵਿਦੀ ਚੰਦਾ ਉਹ ਮੁਸਲਮਾਨੇ ਰੱਦੇ ਨਾਲ ਆਇਆ ਜੰਨੀ ਖਾਨੇ ਛਾਲ ਮਾਰ ਦੇਣੀ ਹੈ ਜਾਹ ਉਹ ਦੇ ਮਗਰ ਜਾ ਉਹਨੂੰ ਡੁੱਬਣ ਨਾ ਦਿਓ ਅਸੀਂ ਵੀ ਆਏ ਬਿਦੀ ਚੰਦ ਉਸੇ ਵਕਤ ਭੱਜਿਆ ਉਹ ਜਾਨੀ ਖਾਨ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਕੋਈ ਮਨਾਣ ਤੇ ਨਹੀਂ ਹੁੰਦਾ ਮੈਨੂੰ ਕੋਈ ਰੋਕਣ ਤੇ ਨਹੀਂ ਹੁੰਦਾ ਉਸ ਜਾਨੀ ਖਾਨ ਨੇ ਜੰਦਿਆਂ ਦਰਿਆ ਦੇ ਸ਼ਾਲ ਮਾਰ ਦਿੱਤੀ ਮਗਰੇ ਹੀ ਭਾਈ ਬਿਦੀ ਚੰਦ ਨੇ ਸ਼ਾਲ ਮਾਰੀ ਉਹ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਉਹਨੂੰ ਪਾਣੀ ਚੋਂ ਬਾਹਰ ਕੱਢਿਆ ਐਨੇ ਨੂੰ ਛੇਵੇਂ ਪਾਤਸ਼ਾਹ ਤੇ ਹੋਰ ਸਿੱਖ ਸੰਗਤਾਂ ਪਹੁੰਚ ਗਈਆਂ ਹਜ਼ੂਰ ਨੇ ਜਦੋਂ ਉਹ ਕੱਪੜੇ ਢਿਜੇ ਮੁਸਲਮਾਨ ਬਾਹਰ ਆਇਆ ਉਹਨੂੰ ਬਾਹਾਂ ਤੋਂ ਪਕੜ ਕੇ ਝੰਜੋੜ ਕੇ ਕਿਹਾ ਜਾਨੀ ਖਾਨ ਸਾਡੀਆਂ ਅੱਖਾਂ ਵਿੱਚ ਵੇਖ ਪਹਿਲੀ ਗੱਲ ਤੇ ਆਪਾਂ ਗੁਰੂ ਨੂੰ ਵੇਖੀਏ ਹੋਰ ਗੱਲ ਹੈ ਗੁਰੂ ਕਿਸੇ ਤੇ ਨਜ਼ਰ ਪਾਵੇ ਤਾਂ ਬੜੇ ਵੱਡੇ ਪਾਗਦੇ ਜਿਵੇਂ ਬਾਦਸ਼ਾਹ ਨੇ ਨਜ਼ਰ ਭਰ ਕੇ ਉਹਦੇ ਤੇ ਦ੍ਰਿਸ਼ਟੀ ਪਾਈ ਵੇਖ ਜੰਨੀ ਖਾਨ ਬਸ ਨਜ਼ਰ ਮਿਲਣ ਦੀ ਧੀਰ ਸੀ ਜੋ ਗੱਲ ਹਜ਼ੂਰ ਨੇ ਬਾਣੀ ਅੰਦਰ ਕਹੀ ਉਹ ਵਰਤ ਗਈ ਜਿਹਨੂੰ ਬਾਦਸ਼ਾਹ ਬਾਣੀ ਅੰਦਰ ਕਹਿੰਦੇ ਪੂਰਾ ਗੁਰ ਅਖਿਆ ਜਾ ਕਾ ਮੰਤਰ ਕੀ ਕਰਦਾ ਪੂ